ਸਤਿ ਸ੍ਰੀ ਅਕਾਲ ਜੀ ਸਭ ਨੂੰ। ਅੱਜ ਅਸੀਂ ਚੱਲੇ ਗੁਰਦੁਆਰਾ ਸਾਹਿਬ ਸੈਦੇਵਾਲਾ। ਅਸੀਂ ਸ਼ਾਮੀ ਪਲਾਨ ਕੀਤਾ ਮੁੰਡਿਆਂ ਨੇ ਵੀ ਬਈ ਆਪਾਂ ਸਾਈਕਲਾਂ 'ਤੇ ਯਾਤਰਾ ਕਰਨੀ ਐਤਕੀ। ਅਸੀਂ ਸਾਈਕਲਾਂ ਦੇ ਉੱਤੇ, ਸਾਨੂੰ ਬਾਈ 22-23 ਕਿਲੋਮੀਟਰ ਪੈਂਦਾ ਇੱਕ ਸਾਈਡ ਤੋਂ। ਅਸੀਂ ਸਾਈਕਲਾਂ 'ਤੇ ਮਿੱਥੇ ਵੀ ਸਾਈਕਲਾਂ 'ਤੇ ਜਾਵਾਂਗੇ, ਮੱਥਾ ਟੇਕ ਕੇ ਆਵਾਂਗੇ। ਅਸੀਂ ਬਾਈ ਸੁਬਾਹ ਉੱਠੇ 4 ਵਜੇ, ਨਹਾ ਧੋ ਕੇ ਇਸ਼ਨਾਨ ਕਰਕੇ ਬਾਈ 5 ਵਜੇ ਨੂੰ ਅਸੀਂ ਪਿੰਡੋਂ ਹੱਕਤੀਆਂ ਬਾਈ ਗੱਡੀਆਂ।
ਲੈ ਬਾਈ ਸੈਦੇ ਵਾਲੇ ਨੂੰ ਪਾ ਤੇ ਚਾਲੇ ਮੁੰਡੇ ਨੇ। ਉਹ ਆਉਂਦੀਆਂ ਨੇ ਗੱਡੀਆਂ।
ਆਹ ਦੇਖੋ ਬਾਈ।
ਲੈ ਬਾਈ ਹੁਣ ਦੇਖਦੇ ਆ ਕਿੰਨੇ ਘੰਟੇ ਲੱਗਦੇ ਆ ਆਪਣੀ ਜਾਣ ਦੇ, ਸੈਦੇ ਵਾਲਾ ਸਾਹਿਬ ਜਾਣ ਦੇ। ਲੈ ਵੀ ਕਣਗੜ ਦੇ ਪੈਟਰੋਲ ਪੰਪ ਤੇ ਪਹੁੰਚ ਗਏ ਆ। ਦੋ ਗੱਡੀਆਂ ਮੂਹਰੇ ਨੇ, ਬਾਕੀ ਗੱਡੀਆਂ ਆਉਂਦੀਆਂ ਨੇ ਪਿੱਛੇ। ਆ ਦੇਖ ਬਾਈ, ਆਹ ਪੂਰੀ ਸ਼ਰਤਾਂ ਨਾਲ ਜਾ ਰਿਹਾ ਬੰਦਾ।
ਕਿਹੜਾ ਮਣੀ ਆ? ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ
ਲਓ ਬਾਈ ਜੀ, ਤੁਸੀਂ ਦੇਖ ਸਕਦੇ ਹੋ ਮਿੱਠਾ ਮਿੱਠਾ ਚਾਨਣ ਲੱਗ ਗਿਆ ਉਹ ਦੇਖਣ ਤੁਹਾਨੂੰ।
ਜੀ। ਉਹ ਸਟਾਪ ਖਡਾਲ ਕਲਾਂ ਪਹੁੰਚ ਗਏ ਆ। ਦੋ ਮੁੰਡੇ ਸਾਡੇ ਮੂਹਰੇ ਨੇ, ਰਲਣ ਨਹੀਂ ਦਿੰਦੇ ਕਿਸੇ ਨੂੰ ਨਾਲ ਇਹ।
ਮਣੀ ਇਹ ਤੇ ਚੱਲੇ ਤੇ 10-15 ਜਣੇ ਦੀ, ਹੁਣ ਤਾਂ 5 ਜਣੇ ਰਹਿ ਗਏ।
ਹੈਂ ਖਿੰਡ ਗਏ ਬਾਈ ਸਾਡੇ ਬੰਦੇ, ਉਹ ਰਹਿ ਗਏ ਮਗਰ ਦੇਖਣ ਫੜ ਗਏ।
ਰੇਂਜਰਾਂ ਵਾਲੇ ਪਿੱਛੇ ਰਹਿ ਗਏ, ਦੇਖ ਲੈ ਤੂੰ ਦੇਸੀ ਸਾਈਕਲ ਵਾਲੇ ਮੂਹਰੇ ਜਾਂਦੇ ਨੇ, ਉਹਦੇ ਮੂਹਰੇ ਦਿਖਾ। ਕਲੇ ਕਲੇ ਜਿਹੇ ਰਹਿ ਗਏ।
ਉਹ ਜਾਂਦੇ ਨੇ ਬਾਈ ਦੇਸੀ ਸਾਈਕਲ, ਮੈਂ ਮੂਹਰੇ ਦੇਖਾ, ਸਾਡਾ ਬਾਅਦ ਚ ਹੋ ਜਾਂਦਾ ਹੈਗਾ।
ਬਾਅਦ ਦਾ ਪੈਟਰੋਲ ਲਾ ਦੀ ਬਾਅਦ ਚੋਂ ਲਿਖਦਾ। ਉਹ ਪਿੱਛੇ ਬਹਿ ਕੇ ਚਲਾ ਲਿਆ ਕਰ ਕਦੇ, ਪਰਨਾ ਖੁੱਲ ਗਿਆ ਤੇਰੇ ਬਾਅਦ ਚੋਂ।
ਲਓ ਬਾਈ, ਆਪਾਂ ਬਰੇਟੇ ਵਾਲਾ ਫਾਟਕ ਗਏ ਟੱਪ। ਸਹੀ ਸਾਨੂੰ ਇੱਥੇ 10 ਕਿਲੋਮੀਟਰ ਵਾਂਗੂ ਅਸੀਂ ਇੱਥੋਂ ਕ੍ਰੋਸ ਕਰਤਾ। ਅੱਗੇ ਰਹਿ ਗਿਆ ਹੁਣ ਦੇਖੋ 12-13 ਕਿਲੋਮੀਟਰ। ਦੇਖਦੇ ਹਾਂ ਕਿੰਨਾ ਟਾਈਮਾਂ 'ਚ ਆਪਾਂ ਉੱਥੇ ਪਹੁੰਚਦੇ ਹਾਂ।
ਇੰਨਾ ਟਾਈਮ ਦੋ ਵਾਰੀ ਹੋਊਗਾ।
ਬਰੇਟੇ ਨੇ ਫਿਰ ਦੋ ਵਾਰੀ ਆ ਜਾਂਦੇ ਭਾਈ। ਜਥਾ ਬਰੇਟੇ ਪਹੁੰਚ ਗਿਆ।
ਸਾਡਾ ਤੂਤਾ ਬਾਈ ਸਾਡੇ ਨਾਲ ਪਹੁੰਚਿਆਗਾ। ਲੈ ਬਾਈ, ਧਰਮਪੁਰੇ ਪਹੁੰਚ ਗਏ। ਆ ਮੁੰਡੇ ਦੇ ਸਾਈਕਲ ਦੀ ਹਵਾ ਘਟ ਗਈ, ਟਾਇਰ ਲੱਗ ਗਿਆ ਥੱਲੇ। ਦੁਕਾਨਾਂ ਕੋਈ ਖੁੱਲੀਆਂ ਨਹੀਂ। ਆਖਿਆ ਪਤੰਦਰਾਂ ਨੂੰ ਵੀ ਬਾਈ ਪੰਪ ਚੱਕ ਲਿਓ ਨਾਲ, ਕਾਹਨੂੰ ਮੰਨਦੇ ਨੇ ਪਰ ਜਵਾਕ ਅੱਜ ਕੱਲ੍ਹ ਦੇ। ਹੁਣ ਪੁੱਛਣਾਗਾ ਪਰ
ਬਾਈ ਹਵਾ ਚੱਲਦੀ ਐ?
ਕੀ ਬੋਲਾ ਤੂਨੇ?
ਬਾਈ ਹਵਾ ਚੱਲਦੀ ਐ? ਹਾਂ, ਹਵਾ ਪਾ ਦੋਗੇ ਯਾਰ? ਓਕੇ ਬਾਈ।
ਲੈ ਬਾਈ, ਪੰਪ ਵਾਲਿਆਂ ਨੇ ਵੀ ਦਿੱਤਾ ਜਵਾਬ। ਸਾਡਾ ਜਥਾ ਰਹਿ ਗਿਆ ਮਾਂਗਰ ਜਿਆਦੇ ਬਾਈ, ਇਹਦੇ ਤਿੰਨ ਜਣੇ ਮੂਹਰੀਆਂ ਬਸ। ਹੈਂ, ਦੁਕਾਨਾਂ ਤੋਂ ਰਹਿ ਗਈਆਂ, ਦੁਕਾਨਾਂ ਬੰਦ ਨੇ, ਪੰਗਾ ਤਾਂ ਉਹੀ ਹੈ, ਦੁਕਾਨਾਂ ਵੀ ਸਾਰੀਆਂ ਬੰਦ ਨੇ। ਹੁਣ ਤਾਂ ਕਿਸੇ ਦੇ ਘਰੇ ਯਾਰ ਖੜੋ, ਕਿਸੇ ਦੇ ਕੋਈ ਮੁੰਡਾ ਮਾਂਡਾ ਖੜਾ, ਉਹਨੂੰ ਪੁੱਛਾਂਗੇ ਬਾਹਰ। ਚਲੋ ਚਲੋ ਚਲੋ, ਕੋਈ ਨਾ ਆ ਜਾਣਗੇ, ਆਪਾਂ ਹੌਲੀ ਹੌਲੀ ਦੇਗੇ ਹੁਣ ਜਮੀ।
ਖੜ ਜਾ ਕਹਿੰਦਾ।
ਕੋਈ ਨਾ, ਜਿੱਦੇ ਹਵਾ ਪਾਉਂਗੇ ਤੇ ਬਦਾਮ ਦਮ ਮਿਲ ਜੂਗਾ। ਕਿਸੇ ਦੇ ਘਰੇ ਪੁੱਛੋ ਹੁਣ ਤਾਂ। ਸਾਡੇ ਬਲੌਗਰਾਂ ਦੀ ਹਵਾ ਨਿਕਲ ਗਈ ਕਹਿੰਦੇ। ਆਹ ਰਾਜੂ ਵਾਲੇ ਚ ਪਾਰੇ ਮਗਰਲੇ ਦਾ ਖਾਲੀ ਤਾਂ ਹੋ ਰਿਹਾ ਮਗਰਲਾ। ਆਹ ਰਾਜੂ ਵਾਲੇ ਦਾ ਦੇਖਾ।
ਬਾਈ ਉਹ ਚ ਹਵਾ ਨਿਕਲ ਗਈ, ਇੱਕ ਚ ਆਹ ਨਿਕਲ ਗਈ 2010 ਮਾਡਲ ਚ, ਆਹ 2015 ਮਾਡਲ ਆ ਗਿਆ, ਇਹ 'ਚ ਵੀ ਹਵਾ ਨਿਕਲ ਗਈ। ਤੇ ਪਾਣੀ ਪੀ ਰਿਹਾ ਧਰਮਪੁਰੇ ਆ ਕੇ ਹੁਣ। ਆਹ ਪਾਸੋ ਵਾਲੇ ਚੋਂ ਨਹੀਂ ਨਿਕਲੀ ਹੈਗੀ, ਕਾਲੂ ਦਾ ਜੋਸ਼ ਕਾਇਮ ਆਗਾ ਆਹ ਲੇਕਿਨ।
ਲੈ ਬਾਈ, ਸੰਗਤਾਂ ਸਸਪਾਲੀ ਪਹੁੰਚ ਗਈਆਂ ਬਾਈ। ਬਸ 3 ਕਿਲੋਮੀਟਰ ਰਹਿ ਗਿਆ ਇੱਥੋਂ, 10 ਮਿੰਟਾਂ ਦੇ ਵਿੱਚ ਪਹੁੰਚ ਜਾਣਾ ਮੁੰਡਿਆਂ ਨੇ ਕਹਿੰਦੇ ਯਾਰ।
ਫੋਨ ਲਿਆ ਸੀ ਨਾਲ
ਆਹ ਰੋਡ ਘੈਂਟ ਆ ਬਾਈ।
4500 ਦਾ।
ਕਿਹੜਾ ਲੈਂਦਾ ਫੋਨ?
ਮੈਂ 4500।
ਇਕੱਠੇ ਹੀ। ਸਾਡਾ ਪਾਚੋ ਬਾਈ ਸਭ ਤੋਂ ਮੂਹਰੇ ਹੈਗਾ।
ਹਾਲ ਤਾਂ ਇੱਕ ਨੰਬਰ ਚੱਲਿਆ ਬਾਬੇ। ਦੋ।
ਦੇਖੀ ਓਏ, ਮੂਹਰੇ ਨਾ ਕਰਦੀ। ਐ ਬਾਈ ਮੋੜ ਤੀ ਸ਼ਾਇਦ ਵਾਲੇ ਨੂੰ।
ਤੇ ਉਹਦਾ ਮਾਪਿਓ ਦੀ ਨਿੰਦਿਆ ਕਰਨ ਵਾਲਿਓ, ਤੁਹਾਨੂੰ ਸ਼ਰਮ ਦਾ ਘਾਟ ਹੈ। ਮਾਲਕ
ਆ ਗਿਆ ਬਾਈ ਸਸਪਾਲੀ ਦਾ ਗੁਰਦੁਆਰਾ ਸਾਹਿਬ।
ਪਖੰਡੀਓ, ਜੋਗੀਓ, ਤੁਹਾਡੇ ਨਾਂ ਤੇ ਉਹ ਗ੍ਰਹਿ ਵਾਲੀ ਚੰਗੇ ਨੇ ਜਿਨ੍ਹਾਂ ਦੇ ਤੁਸੀਂ ਪਾਸੋਂ ਮੰਗ ਮੰਗ ਕੇ ਖਾਂਦੇ ਹੋ।
ਕੱਟਾ ਮੁੜਕਾ ਹੀ ਤੈਨੂੰ ਤਾਂ।
ਜਦੋਂ ਮਹਾਰਾਜ ਨੇ ਨਾ ਫਿਰ ਸਾਧ ਸੰਗਤ ਬਟਾਲੇ ਦੀ ਧਰਤੀ ਤੇ ਸ਼ਿਵਰਾਤਰੀ ਦੇ ਮੇਲੇ ਤੇ ਐਸੇ ਭੰਗੜਾ ਹੋਰਾਂ ਦੇ ਨਾਲ ਗਿਆਨ।
ਹਾਏ ਹਾਏ, ਰੜਾਣ ਆ ਗਈ ਓਏ, ਸਾਹ ਆ ਗਿਆ ਓਏ।
ਬਾ 25 ਕਿਲੋਮੀਟਰ ਆ ਗਏ, 20 ਰਹਿ ਗਿਆ। ਇਕੱਠੇ ਰਹੋ।
ਕਿਲੋਮੀਟਰ 2 ਰਹਿ ਗਏ।
ਹੌਲੀ ਹੌਲੀ ਰੇ।
ਓਏ ਸਾਈਡ ਤੇ ਚੱਲੋ, ਨਹੀਂ ਮੈਂ ਡੰਡਾ ਚੱਕਦਾ। ਉਹ ਪਹਿਲੇ ਗਰੁੱਪ ਚ ਲਾਉਣਗੇ।
ਉਹ ਪਹਿਲਾ ਗਰੁੱਪ ਲਾਉਣਾ ਕਹਿੰਦਾ ਅਸੀਂ ਨੇ, ਉਹਨਾਂ ਨੇ ਨੰਬਰ ਵੱਧ ਲੈਣਗੇ 5 ਉਹ।
ਉਹ ਪਹਿਲਾ ਗਰੁੱਪ ਲਾਉਣਗੇ। ਸਾਈਡ ਤੇ ਚਲੋ, ਕਿਰਪਾ ਕਰਕੇ ਯਾਤਰੀ ਧਿਆਨ ਦੇਂ, ਆਪਣੀ ਯਾਰ ਚਲੇ। ਸਾਈਡ ਤੇ ਤੁਸੀਂ ਤਾਂ।
ਧੰਨਵਾਦ ਤੂਤੇ ਬਾਈ ਦਾ ਬਾਈ ਜਿਹੜਾ ਸਾਡੇ ਨਾਲ ਯਾਤਰਾ ਤੇ ਆਇਆ।
ਬਾਈ ਪੂਰਾ ਫੀਲਿੰਗ ਚ ਹੈ।
ਲਓ ਜੀ ਸੈਦੇ ਵਾਲੀ ਪਹੁੰਚ ਗਏ ਆਪਾਂ। ਉਹ ਪਰਾਂ ਕਰ ਲੋ,
कौन है ये लोग? कहां से आते हैं ये?
ਉਹ ਪਰਾਂ ਕਰ ਲੋ, ਨਿਗਾਹ ਲੈਣ ਤੋਂ ਗੱਡੀ ਬਾਈ ਨੂੰ। ਠੇਕਾ ਹੀ ਲੈ ਲਿਆ ਤੁਸੀਂ ਨੇ। ਨਾ ਦੋ ਤਾਂ ਲੱਗੇ ਵੀ ਨਹੀਂ ਏ। ਮੈਂ ਕੀ ਨਾ ਰਹਿ ਕਿਤੇ ਬਲੌਗ ਨਹੀਂ ਹੋ। ਚੱਕੋ ਭਰਾਵੋ ਬਾਈ ਪਹੁੰਚ ਗਏ। ਅੱਜ ਦਾ ਬਾਈ ਇਕੱਠ ਵੀ ਬਹੁਤ ਹੋਣਾ ਉਰੇ। ਸੋਮਵਾਰ ਨੂੰ ਇੱਥੇ ਬਹੁਤ ਇਕੱਠ ਹੁੰਦਾ ਬਾਈ। ਟਣਨ। ਉਹ ਵੱਡੇ ਗੇਟ, ਵੱਡੇ ਗੇਟ, ਵੱਡੇ ਗੇਟ ਆ। ਪਰਾਂ ਵਾਲੇ, ਪਰਾਂ ਵਾਲੇ।
ਲਓ ਜੀ, ਆਪਾਂ ਗਏ ਹਾਂ ਪਹੁੰਚ। ਕਰੋ ਬਾਬਾ ਜੀ ਦੇ ਦਰਸ਼ਨ ਤੇ ਟੇਕੋ ਮੱਥਾ ਸਾਰੇ।
ਹੈ ਜਮਾ ਰਾਈਟ ਟਾਈਮ ਗੱਡੀਆਂ।
ਕਿੰਨੇ ਵਜੇ ਗਏ?
1.5 ਘੰਟੇ 'ਚ ਪਹੁੰਚ ਗਏ।
ਉਰੀ ਲਾ ਦੋ ਨਾ ਯਾਰ।
ਇੱਧਰ ਲਾ ਦਿਓ ਜਾਂ ਇੱਧਰ ਲਾ ਦਿਓ, ਜਿੱਧਰ ਮਰਜ਼ੀ ਲਾ ਦਿਓ ਯਾਰ। ਕਿਤੇ ਕਿਤੇ ਗੱਡੀਆਂ ਲੈ ਜਾ ਆਪਣੀ ਛੇੜ ਕੇ ਕੋਈ ਐ।
ਕਿਸੇ ਨੂੰ 10 ਰੁਪਏ ਤਾਂ ਇਹ
ਮੱਥਾ ਟੇਕਣ ਵਾਲਾ ਖਜ਼ਾਨਚੀ ਬਈ ਸਾਨੂੰ ਪੈਸੇ ਦਿੰਦਾ ਗਾ।
ਐਂ ਨਹੀਂ ਹੈਗੇ ਨਾਲ।
ਹੈਗੇ ਨੇ।
ਟੇਕਦੇ ਨੇ
ਨਾ ਕੀਤਿਓ ਕਰ ਲਓ ਜੀ, ਮੱਥਾ ਟੇਕ ਕੇ ਬਾਬਾ ਜੀ ਦੇ ਅਸੀਂ ਚੱਲੇ ਬਾਈ ਲੰਗਰ ਹਾਲ ਲੰਗਰ ਛਕਣ। ਅਤੇ ਦੇਖੋ ਸਾਹਮਣੇ ਲੰਗਰ ਹਾਲ ਆ ਬਾਈ, ਤੁਹਾਨੂੰ ਕਰਾਉਂਦੇ ਆ ਦਰਸ਼ਨ ਆਪਣੇ ਲੰਗਰ ਹਾਲ ਦੇ। ਬਾਈ ਅੱਜ ਤਾਂ ਅਸੀਂ ਸਵੇਰੇ ਬਹੁਤ ਜਲਦੀ ਆ ਗਏ ਸੀ ਨਾ, ਅਸੀਂ 5 ਵਜੇ ਚੱਲੇ ਸੀ ਨਾ, ਡੇਢ ਘੰਟਾ 6:30 ਵਜੇ ਨੂੰ ਅਸੀਂ ਪਹੁੰਚ ਗਏ ਸੀ ਇੱਥੇ। ਤਾਂ ਕਰਕੇ ਇੱਥੇ ਹੈ ਨਹੀਂ ਸੰਗਤ ਇੰਨੀ। ਨਹੀਂ ਬਾਈ, ਇੱਥੇ ਸੋਮਵਾਰ ਨੂੰ ਬਾਈ ਬਹੁਤ ਜ਼ਿਆਦਾ ਹੱਦ ਤੋਂ ਵੱਧ ਇਕੱਠ ਹੁੰਦਾ ਬਾਈ। ਬਾਈ ਜਿਹੜੇ ਜਿਹੜੇ ਆਉਣਾ ਚਾਹੁੰਦੇ ਨੇ ਬਾਈ ਜ਼ਰੂਰ ਆਇਓ। ਦੇਖੋ ਬਾਈ ਇਹ ਲੰਗਰ ਹਾਲ। ਲੋ ਬਾਈ, ਸੰਗਤ ਹੁਣ ਚਾਹ ਦੀ ਕਰ ਰਹੀ ਆ ਬਾਈ ਵੇਟ, ਕਹਿੰਦੇ ਬਈ ਚਾਹ ਛਕਣੀ ਆ। ਉਹ ਦੇਖੋ ਬਾਈ ਪਾਚੋ ਇਕੱਲੀ ਬੈਠਾ ਗਾ ਉੱਧਰ, ਕਹਿੰਦਾ ਬਾਈ ਮੈਂ ਤਾਂ ਪੱਖੇ ਥੱਲੇ ਬੈਠੂੰਗਾ, ਗਰਮੀ ਹੋ ਰਹੀ ਤੀ ਜ਼ਿਆਦਾ ਕਹਿੰਦਾ। ਆਹ ਗੁਰੂ ਘਰ ਬਾਈ ਨਵਾਂ ਤਿਆਰ ਹੋ ਰਿਹਾ ਹੈਗਾ, ਬਣ ਰਿਹਾ ਹੈਗਾ। ਹਾਲੇ ਤਾਂ ਬਾਈ ਇਹਨੂੰ ਬਹੁਤ ਟਾਈਮ ਲੱਗਣਾ ਗਾ ਪੂਰਾ ਹੋਣ 'ਚ। ਬਾਬਾ ਬਾਈ ਜਲਦੀ ਜਲਦੀ ਪੂਰਾ ਕਰੇ।
ਕੀ ਕਹਿੰਦਾ ਤੀ ਇਹ?
ਹੈ ਕਹਿੰਦਾ ਲਵਲੀ ਮੈਨੂੰ ਫੋਨ
ਕੀ ਕਹਿੰਦਾ ਤੀ ਇਹ?
ਕਿਹੜੀ ਹੈ ਰਾਜੂ?
ਕਰਕੇ ਕਹਿੰਦਾ
ਆਹ ਹੈਗੀ,
ਹਾਂ
ਜੀਨ ਪਾਉਣੀ ਹੈ ਕੀ ਪਾਉਣੀ ਹੈ?
ਹਾਂ,
ਲੈ
ਅੱਛਾ,
ਆ
ਆਹ ਹੈਗੀ ਓਏ
ਦਾ ਗੱਪੂ
ਬੰਦਾ ਰਾਤ ਮੈਨੂੰ ਫੋਨ ਕਰਕੇ ਗਿਆ, ਕਹਿੰਦਾ ਜੀਨ ਪਾ ਕੇ ਸਾਈਕਲ ਚਲਾਵਾਂਗੇ।
ਸਾਈਕਲ ਹੀ ਆਹ ਜਿਹੜੀ ਜ਼ੋਰ ਜਾ ਲਵਾਉਂਦੀ।
ਮਾਂ ਪਤੰਦਰਾ ਇੰਨੀ ਗਰਮੀ ਹੈਗੀ
ਲੈ ਬਾਈ ਇਹਦੇ ਵਿੱਚ
ਆਗ ਤਾਂ ਕੱਲੇ ਰਾਜੂ ਕੋਲ ਹੀ ਹੈ, ਸਾਡੇ ਕੋਲ ਤਾਂ ਦਿਮਾਗ ਹੈ ਹੀ ਨਹੀਂ।
ये बड़ी अच्छी बात कही आप।
ਬੰਦੇ ਦੀ ਜ਼ਬਾਨ ਦੇ ਦੀ। ਲੈ
ਸਾਡੀ ਤਾਂ ਇੱਕ ਡਿਸਕਸ਼ਨ ਹੋਈ ਤੀ ਬਸ ਕੱਲੇ ਬੂਟਾਂ ਪਿੱਛੇ।
ਹਾਂ
ਇਹਨੂੰ ਮੈਂ ਮੈਸੇਜ ਕਰਿਆ, ਮੈਂ ਬੂਟ ਪਾ ਕੇ ਚੱਲਾਂਗਾ, ਮੈਂ ਚੱਪਲਾਂ 'ਚ ਔਖੇ ਹੋਵਾਂਗਾ ਯਾਰ।
ਮੈਂ ਕੁੜਤਾ ਪਜਾਮਾ ਕੇ ਪੁੱਛਿਆ ਦੀ ਇਹਨੂੰ, ਮੈਂ ਕੁੜਤਾ ਪਜਾਮਾ ਪਾ ਕੇ ਜਾਵਾਂਗੇ ਕਿ ਨਹੀਂ?
ਕੁੜਤਾ ਪਜਾਮੇ ਚ ਚੈਨਾ ਚ ਆਇਆ ਤੇ
ਕੁੜਤਾ ਮੈਂ ਇਹਨੇ ਕਿਹਾ ਸੀ, ਸਾਡੇ ਬਲੌਗਰ ਨੇ ਇਹਨੇ ਕਿਹਾ ਸੀਗਾ।
ਲੈ
ਲੈ ਬਾਈ ਸ਼ੀਟ ਦੀਆਂ ਗੱਡੀਆਂ ਵਾਪਸ ਕਰੇ ਹੈ।
ਐਂ ਕਹਿਣਾ ਹੁੰਦਾ ਕਿਹੜਾ ਕਿਹੜਾ
ਸਾਡੇ ਪਿੰਡ ਦੇ ਵੀ ਆ ਰਹੇ ਨੇ ਬਾਈ ਮੋਟਰਸਾਈਕਲਾਂ ਤੇ, ਮਿਲ ਗਏ ਬੰਦੇ।
ਮਾਰ ਰਿਹਾ ਥੋੜਾ ਜਿਹਾ
ਉਧਰ ਸ਼ੂਟ ਹੋ ਰਿਹਾ ਬਣਾ
ਅੱਛਾ ਅੱਛਾ, ਉਧਰ ਵੀ ਹੋ ਰਿਹਾ।
ਕੋਈ ਕਲਿੱਪ ਰਹਿ ਨਾ ਜਾਵੇ।
ਸੁਰਿੰਦਰ ਤੇ ਆਇਆ।
ਸੁਰਿੰਦਰ ਤਾਂ ਧੋਖਾ ਦੇ ਗਿਆ ਸਾਨੂੰ।
ਕਹਿੰਦਾ ਮੈਂ ਤਾਂ ਉੱਥੇ ਹੀ ਹੋਣਾ। ਕਿੱਥੇ ਤੈਨੂੰ ਉਹਨੂੰ ਪਤਾ ਨਹੀਂ, ਬਾਜ ਦਾ ਵੱਜੀ ਪਈ ਸੀ ਉਹਦੀ। ਆਓ ਆ ਕੇ ਲੱਭਦੀ ਹਲੇ ਦੇਖ।
ਚਲੋ ਗਾਇਸ,
ਚਲੋ ਫਿਰ
ਆ ਗਏ ਸਾਰੇ।
ਟਾਈਮ ਦੇਖ ਕਿੰਨਾ ਹੋ ਗਿਆ।
ਟਾਈਮ ਕਿੰਨਾ ਹੋ ਗਿਆ?
ਚਲੋ ਬਾਈ ਹਟ ਜਾਓ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ
7:20, 7:20। ਫਿਰ
7:22।
ਹਟ ਜਾਓ।
ਸਤਿ ਸ੍ਰੀ ਅਕਾਲ।
ਤੇ ਹੈ ਆ ਜਾਂਦਾ ਬਾਈ ਤੂਤਾ। ਤੂਤੇ ਬਾਈ ਦਾ ਧੰਨਵਾਦ ਬਾਈ ਜਿਹੜਾ ਸਾਡੇ ਨਾਲ ਆ ਗਿਆ ਯਾਤਰਾ ਤੇ।
ਸਾਡੇ ਕੋਲ ਟਰੈਕਟਰ ਅਤੇ ਵੱਡੇ ਟਾਇਰਾਂ ਵਿੱਚ ਹਵਾ ਭਰਨ ਵਾਲੇ।
ਲਓ ਜੀ, ਆਰਨੇਤ ਦੇ ਪਿੰਡ ਪਹੁੰਚ ਗਏ। ਆਰਨੇਤ ਦੇ ਘਰੇ ਲੈ ਕੇ ਚੱਲੋ ਯਾਰ। ਲੈ ਬਈ ਚੱਲੇ ਆਰਨੇਤ ਦੇ ਬਾਈ ਦੇ ਘਰੇ। ਲੈ ਬਈ ਮਸਾਂ ਘਰ ਲੱਭਿਆ ਬਾਈ, ਕਦੇ ਕਿੱਧਰ ਲੈ ਜਾਂਦੇ ਨੇ, ਕਦੇ ਕਿੱਧਰ ਲੈ ਜਾਂਦੇ ਨੇ। ਹਾਂ ਦੇਖੀ ਬਾਈ, ਦੇਖੀ ਸਿੱਧੀ ਸਿੱਧੀ ਘਰੇ ਵੜ ਕੇ ਜਾ ਕੇ ਇਹੋ ਜਿਹੇ ਬੰਦੇ ਨੂੰ ਦੇਖ ਲਓ। ਕੀ ਸਲਾਹ ਕੀ ਵੀ ਮਿਲੂਗਾ ਬਾਈ?
ਮੁਸ਼ਕਲ ਹੈ ਮੈਨੂੰ ਲੱਗਦਾ, ਗੱਡੀ ਗੁੱਡੀ ਤਾਂ ਦਿੰਦੀ ਨਹੀਂ।
ਯਾਰ ਤਾਂ ਗੇਟ ਤਾਂ ਖੁੱਲਾ ਪਿਆ ਯਾਰ।
ਆਰਨੇਤ ਦੇ ਫਾਦਰ ਸਾਹਿਬ ਸੀ ਬਾਈ ਸਾਹਮਣੇ ਤੁਹਾਨੂੰ ਦਿਖਣਗੇ, ਤੇ ਉਹ ਕਹਿੰਦੇ ਬਾਈ ਬਾਹਰ ਗਏ ਹੋਏ ਨੇ, 3-4 ਦਿਨਾਂ ਤੱਕ ਆਉਣਗੇ ਬਾਈ। ਚਲੋ ਅਗਲੀ ਵਾਰੀ ਸਹੀ ਬਾਈ।
ਬਾਈ ਅੜੀ ਟੁੱਟ ਗਈ ਬਾਈ ਚੈਨ ਦੀ, ਦਿਖਾ ਜਗਾੜ ਲਾ ਰਹੇ ਨੇ ਹੁਣ।
ਸਾਈਕਲ ਹੀ ਤੇ ਲੈ ਬਾਈ, ਆਪਣੇ ਸਾਈਕਲ ਦੀ ਟੁੱਟ ਗਈ ਅੜੀ ਤੇ ਸਾਰਾ ਜਥਾ ਰੁਕ ਗਿਆ।
ਤੇਰੀ ਗਈ। ਰੋੜੇ ਚੱਕ ਲੈ ਇੱਕ ਦੂਜੇ ਨਾਲ ਲਾ ਕੇ।
ਮੋਟਰਸਾਈਕਲ ਦਾ ਮਗਰ ਓਏ ਦੇਖੀ।
ਦੇਖਦੇ ਆਂਗੇ, ਲਵਲੀ ਜਗਾੜ ਲਾ ਰਿਹਾ।
ਓਏ ਐਂ ਦੋ ਰੋੜੇ ਚੱਕ ਦੋ, ਇੱਕ ਪਾਸੇ ਰੋੜਾ ਲਾਉਣਾ ਪਊਗਾ। ਹੈ ਪੈ ਗਈ। ਉਹ ਬੱਲੇ ਓਏ ਜਵਾਨਾ ਤੇਰੇ।
ਲਵਲੀ।
ਓਏ ਚੈਨ
ਅੜੀ
ਚੈਨ ਤਾਂ ਚੜ ਲੈ, ਚੈਨ ਵੀ ਉਤਰੀ ਪਈ ਆ।
ਤਾਂ ਚੜ ਦੇ।
ਓਏ ਥੋੜੀ ਪਵਾ ਲਓ।
ਬਸ ਚੱਲ ਪਈਆਂ ਸੰਗਤਾਂ ਦੁਬਾਰੇ ਹੈ। ਉਹ ਟੁੱਟੀ ਸਾਈਕਲ ਵਾਲਿਆ ਪਾਚੋ ਹੈ ਤੂੰ ਤੇ ਇੱਧਰ ਰੱਖ ਬਾਈ ਗੱਡੀ ਓਏ ਆਪਦੀ।
ਤੂੰ ਤਾਂ ਬਾਈ ਪ੍ਰਮੋਸ਼ਨ ਕਰਨ ਆਇਆ ਸਾਈਕਲ ਤੇ।
ਐਂ ਤਾਂ ਪਹੁੰਚ ਰਹੇ ਹੱਥਾਂ ਤੱਕ। ਚਲੋ ਠੰਡਾ ਠੰਡਾ ਪਾਣੀ, ਜਿਆਦਾ ਨਜਾਇਜ਼ ਠੰਡਾ ਹੋ ਰਿਹਾਗਾ। ਆਪਾਂ ਰੱਖਣਾ ਦੀ ਪਾਣੀ ਮਾੜਾ ਜਿਹਾ ਬੋਤਲ ਚ ਮਿਕਸ ਕਰ ਲਾਂਦੇ। 12 ਕਿਲੋਮੀਟਰ ਰਹਿੰਦਾ ਹਲੇ ਪੂਰਾ।
ਕਵਰ ਕਰ ਦਾਂਗੇ।
ਲਾਲ ਫਟੂਗਾ ਓਏ, ਲਾਲ ਹੋ ਗਿਆ ਇਹ ਗੱਲਾਂ।
ਰਾਜੂ ਹੁਣ ਤਾਂ ਚਲਾ ਲਾ ਕਰ 2 ਕਿਲੋਮੀਟਰ।
ਮੈਂ ਨਹੀਂ ਆਪਦਾ ਸਾਧਨ ਲੈ ਆਪ ਹੀ ਲੈ ਕੇ।
ਬਹੁਤ ਕਠਿਨਾਈਆਂ ਨੇ ਬਾਈ, ਸਾਡੇ ਪਾਚੋ ਦਾ ਟਾਇਰ ਪੈਂਚਰ ਹੋ ਗਿਆ, ਦੱਸੋ ਹੁਣ ਕੀ ਕਰੀਏ। ਲੈ 50 ਲੱਗ ਗਈ, ਹੁਣ ਥੱਲੇ ਦਾ ਲੱਗ ਰਿਹਾ, ਹੁਣ ਕਿੰਨਾ ਭਜਾਊਗਾ ਇਹ। ਲਓ ਜੀ ਬਰੇਟੇ ਫਾਟਕਾਂ ਤੇ ਪਹੁੰਚ ਚੁੱਕੇ ਆ ਜੀ। ਉਹਦਾ ਪੈਂਚਰ ਤਾਂ ਲਵਾ ਦਿਓ।
ਕਾਲੂ ਲਵਾ ਲਾ ਪੈਂਚਰ। ਦੁਕਾਨ ਨਹੀਂ ਖੁੱਲੀ
ਲੈ ਬਾਈ ਫਾਟਕ ਲੱਗਿਆ ਪਿਆ ਕਹਿੰਦੇ, ਹਾਲੇ ਵੀ ਨਹੀਂ ਖੁੱਲੀਆਂ ਦੁਕਾਨਾਂ।
ਇੱਥੇ, ਲੇਟੇ ਖੁੱਲਦੀਆਂ ਨੇ ਅਬੂ ਧਾਬੀ ਚ। ਆਏ ਲੈ ਮੈਂ ਦੇਖੀ।
ਤਕੜਾ ਬਾਈ ਤੂੰ ਤਕੜਾ, ਪਾਚੋ ਤਕੜਾ ਯਾਰ, ਪਾਚੋ ਤਾਂ ਪੂਰਾ ਤਕੜਾ ਬਾਈ।
ਬਾਜਵਾ ਪੂਰਾ ਤਗੜਾ ਹੈ। ਹਵਾ ਤਾਂ ਜਮੀ ਨਹੀਂ ਹੈਗੀ, ਜ਼ੋਰ ਤਾਂ ਹੋਊਗਾ ਹੀ। ਬਾਲ ਨਹੀਂ ਚਾਹੀਦੀ
ਬਾਹਰ ਲਈ ਕਹਦਾ ਪਾਚੋ ਕੀ ਕਹਿਣੇ ਨੇ ਤੇਰੇ?
ਪੈਂਚਰ ਹੋ ਗਿਆ ਓਏ।
ਗਲਤੀ ਹੋ ਗਈ ਬਾਈ, ਇੱਕ ਪੰਪ ਨਹੀਂ ਲੈ ਕੇ ਨਾਲ ਕਿਹਾ ਸੀ ਕੱਲ, ਆ ਤੜਕੀ ਤੁਰਨ ਵੇਲੇ ਭੁੱਲ ਗਏ।
ਸਫ਼ਰ ਵੱਧ ਪੈ ਗਿਆ, ਉਹਦੇ ਕਰਕੇ ਗੱਡੀ ਪੈਂਚਰ ਹੋ ਗਈ। 2 ਕਿਲੋਮੀਟਰ ਵੱਧ ਤੇ ਅੱਧਾ ਘੰਟੇ ਦਾ ਫਰਕ ਪੈ ਗਿਆ ਬਈ ਸਾਨੂੰ।
ਪਤਾ ਪਾਚੋ ਤਕੜਾ ਬਾਈ, ਇਹਦਾ ਪੈਂਚਰ ਚੀਜ਼ ਲਈ ਆਉਂਦਾ। ਮੈਂ ਤਾਂ ਲਾ ਟੂਬ ਪਾਉਣੀ ਪਈ ਹੁਣ, ਮੈਂ ਤਾਂ ਲਾ ਟੂਬ ਪਾਉਣੀ ਪਊ ਨਾਲ ਇਹਦੀ ਹੁਣ।
ਓਏ ਇੱਧਰ ਮੋੜ ਲੈ, ਉਹ ਹੈਗੇ ਆਪਣੀ ਬੰਦਾ ਉਹ ਤੇ
ਉਰੇ ਵਧੀਆ ਜੀ ਦੁਕਾਨ ਆ।
ਲਾਲ ਬਰਫੀ ਖਾਣੀ ਐ।
ਖੋਲਣਾ ਆਇਆ ਤਾਂ ਖੋਲੀ। ਆ ਗਈ ਦੁਕਾਨ।
ਫਿਰ ਬੱਸ ਰੁਕ ਜਾਇਆ ਕਰਦੇ ਬੰਦੇ ਆ।
ਓ ਰਾਜੂ ਓਏ, ਸਾਈਕਲ ਹੀ ਲਿਆ ਕਿੱਥੇ?
ਸਿੱਧਾ ਸਿੱਧਾ ਸਿੱਧਾ।
ਲਓ ਬਾਈ ਲਵਾ ਲਿਆ ਪੈਂਚਰ। ਉਹ ਜਾਂਦਾ ਪਾਚੋ ਬਾਈ ਡੱਕਰੀ ਹੁਣ ਮੂਹਰੇ, ਹੁਣ ਨਹੀਂ ਕਹਿੰਦਾ ਰਲਣ ਦਿੰਦਾ ਕਿਸੇ ਨੂੰ। ਅਸੀਂ ਪਾ ਲਿਆ ਬਾਈ ਬਰੇਟੇ ਦੀ ਮੰਡੀ ਵਿੱਚ ਦੀ, ਕਹਿੰਦੇ ਬਾਈ ਮੰਡੀ ਦੇ ਵਿੱਚ ਦੀ ਹੋ ਕੇ ਚੱਲਾਂਗੇ। ਚਲੋ ਬਾਈ ਆਪਾਂ ਤਾਂ ਮਗਰ ਮਗਰ ਤੁਹਾਡੇ, ਜਿੱਧਰ ਮਰਜ਼ੀ ਤਵੱਲੀ ਫਿਰੀ ਜਾਓ। ਸਾਰੇ ਬਾਈ ਜਨਤਾ ਸਾਰੀ ਦੇਖਦੀ ਵੀ ਕਿੱਧਰ ਫਿਰਦੇ ਨੇ, ਦਮਾਲੇ ਬੰਨੇ ਹੋਏ ਸਾਰਿਆਂ ਦੇ ਬਾਈ, ਖੌਰੂ ਪਾਉਂਦੇ ਜਾਂਦੇ ਸੀ ਪਤੰਦਰ ਜਿੱਥੋਂ ਦੀ ਜਾਂਦੇ ਸੀਗੇ।
ਯਾ ਨੂਰਾ ਪਾ ਕੇ ਨਾ ਮਾੜੀ ਕਾਠੀ ਵਧੀਆ
ਆ ਬਾਈ ਬਰੇਟੇ ਆ ਗਏ ਵਾਪਸ ਅਸੀਂ। ਅਗਲੀ ਵਾਰੀ ਸਲਾਹ ਦੱਸੋ ਕਿੱਥੇ ਬਣ ਜਾਣਾ ਫਿਰ।
ਬਲੌਗ ਚ ਤਾਂ ਬੋਲਣ ਜਾਓਗੇ ਬਾਈ,
ਹਾਂ ਉਹੀ ਬੰਦਾ ਬੋਲੇ ਬਲੋ ਜਿਹੜਾ ਜਾਣਾ ਜਿਹਨੇ।
ਕੱਲ ਨੂੰ ਕਿਤੇ ਕਮੈਂਟ ਕਰਕੇ ਪੁੱਛੀ ਜਾਣਗੇ ਵੀ ਯਾਰ 24 ਤੁਸੀਂ ਨੇ ਸਫ਼ਰ ਤੇ ਨਿਕਲਣਾ ਸੀ ਤਾਂ ਗਏ ਨਹੀਂ।
ਕਿੱਥੇ?
ਅਗਲੀ 24 ਨੂੰ ਅਸੀਂ ਮਸਤ ਹੋਣੇ ਜਾਵਾਂਗੇ ਬਾਈ,
क्या बोला तूने?
ਅਸੀਂ ਮਸਤ ਹੋਣੇ ਜਾਵਾਂਗੇ ਬਾਈ। ਓ ਹੋ ਗਈ
24
ਧਮਤਾਨ ਸਾਹਿਬ,
ਕੌਣ
ਤਰੀਕ ਕਿੱਦੇ ਦੀ ਆ? ਸੋਮਵਾਰ ਦੀ 21 ਆ ਗਈ। ਬਾਜ ਮੰਗਲਾ 23।
ਧਮਤਾਨ ਸਾਹਿਬ।
ਹਾਂ, 24 ਨੂੰ ਵਕਤ ਚੱਲਾਂਗੇ।
ਤੇ ਜੇ ਨਾ ਹੈਗਾ।
24 ਦੇ ਵੇਲਾ ਮੇਰਾ 24 ਨੂੰ ਕਿਤੇ ਹੈ
ਇਹ 9 ਜਣੇ ਨੇ, 9 ਜਣੇ ਨੇ, 9 ਜਣੇ। ਕੌਣ? ਕੋਈ ਨਾ ਦਿਨ ਬਦਲ ਲਾਂਗੇ।
ਆਏ ਓਏ, ਬੁਰਾ ਹਾਲ ਹੈ, ਸਾਹ ਸਾਹ ਹੋ ਰਿਹਾ ਓਏ। ਆਜੋ ਆਜੋ ਬਾਈ, ਤੂੰ ਤਾਂ ਵਾ ਮੂਹਰੇ ਰਹਿੰਦਾ ਯਾਰ, ਜਮਾ ਇੱਕ ਨੰਬਰ ਤੇ ਤੂੰ ਤਾਂ ਓਏ, ਤੂੰ ਤਾਂ ਇੱਕ ਨੰਬਰ ਤੇ ਰਹਿੰਦਾ ਜਮੀ। ਬਸ ਹੋ ਗਈ ਬਾਈ। ਖਡਾਲਾ ਆ ਗਏ, ਖਡਾਲਾ ਆ ਪੈਂਚਰ ਲਵਾ ਕੇ ਦੇ ਆ ਜਾਂਦਾ, ਬਾਅਦ ਚ ਉੜਿਆ
ਉਹ ਕਰੇਟਾ ਜਾਂਦੀ ਆ ਲਾਵਲੀ ਵਾਲੇ ਕਰੇਟਾ।
ਗੋਲੀ ਬਣਾ ਜਾਂਦਾ ਤੇ ਹੁਣ ਮੈਂ ਲਵਾ ਕੇ ਪੈਂਚਰ ਐ ਬਾਈ। ਖਡਾਲਾ ਪਹੁੰਚ ਗਏ, ਹੁਣ ਪਿੰਡ ਜਾ ਕੇ ਮਿਲਦੇ ਆ ਤੁਹਾਨੂੰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਈ ਨਾ ਯਾਰ, ਉਹਨਾਂ ਭਜਾ ਰਹੀ ਸੀ। ਓਏ ਹੌਲੀ ਯਾਰ ਬੱਚੀ। ਉੱਥੇ ਖੜ ਕੇ ਬਣਾਵਾਂਗੇ। ਨਹੀਂ ਸਾਡੀ ਯਾਤਰਾ ਸਫਲ ਰਹੀ।
ਡਨ, ਅਸੀਂ ਵੀ ਆ ਗਏ।
ਮੈਂ ਕਿਹਨੂੰ ਦੀ
ਆਹ ਬੰਦੇ ਜਿਹੜੇ ਰਸਤੇ 'ਚ ਮਿਲੇ ਸਾਨੂੰ ਉੱਥੇ।
ਦੇਖੀ ਐਂ ਦੇਣੀ ਬਹੁਤ ਔਖੀ ਆਏਂਗੇ।
ਰੇੜੀ ਆਉਂਦੀ ਹੈਗੀ। ਲਓ ਬਾਈ, ਤੜਕੇ ਜਿੱਥੋਂ ਸਟਾਰਟ ਕੀਤਾ ਉੱਥੇ ਹੀ ਖਤਮ ਕਰਨਾ ਕਹਿੰਦੇ ਵਲੌਗ ਆ। ਮੁੜਕੋ ਮੁੜਕੀ ਹੋ ਰਿਹਾ ਮੁੰਡਾ ਕਹਿੰਦੇ, ਮੁੜਕੋ ਮੁੜਕੀ। ਆਹ ਕੰਮ ਆ ਦੇਖ ਲਓ ਸਾਡੇ ਪਿੰਡ ਦਾ ਬਾਈ ਕੰਮ ਆ।
ਐਂ ਦੇ ਦੋ ਦਿਨ ਕੰਮ ਕਰਕੇ ਗਏ ਨਾ ਵਿਹਲੇ।
ਹਾਏ।
ਇਹ ਨਿਕਲਦਾ ਭਾਫਾਂ ਨਿਕਲ ਰਹੀਆਂ ਸਰੀਰ ਚੋਂ ਅੱਜ ਤਾਂ।
ਲੰਗਰ ਆ ਉਰੇ ਚਾਹ ਦਾ।
ਜਦੋਂ ਕਹੇਗਾ ਉਹਦੀ
2 ਘੰਟੇ ਦਾ ਸਫ਼ਰ ਖਤਮ ਕਰਕੇ
ਅੱਗੇ ਕਰ ਲੈ ਬੜਾ ਪਿੱਛੇ।
ਮਾਤਰੀ ਕਹਿੰਦੇ ਨੇ ਮੁੰਡੇ ਨੂੰ।
ਗੁਰਦੁਆਰਾ ਸਾਹਿਬ ਤੋਂ ਆ ਕੇ ਜਿੱਥੋਂ ਚੱਲੇ ਤੇ ਉੱਥੇ ਹੀ ਆ ਗਏ। ਤੇ ਮੁੰਡੇ ਥੱਕ ਕੇ, ਗਰਮੀ ਵਾਹਵਾ ਹੋ ਗਈ ਸੀ ਯਾਰ ਅੱਜ। ਤੇ ਹੁਣ ਸਾਡੀ ਸਮਾਪਤੀ ਆ, ਦੇਖਦੇ ਆ ਅੱਗੇ ਦਾ ਕਿੱਥੇ ਜਾਣਾ ਅਸੀਂ ਨੇ। ਛੋਟਾ ਜਿਹਾ ਜੈਕਾਰਾ ਛੱਡਾਂਗੇ ਅਸੀਂ ਇੱਕ। ਬੋਲ ਬਿਲਾਲ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਂ ਬਸ ਪ੍ਰਸ਼ਾਦ।
ਐਵੇਂ ਕੀ ਪਰਾਂ।